ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਜਸਵੀਰ ਕੌਰ, ਮੇਰੇ ਚੈਨਲ Punjabi Toor Family Vlog ਦਾ ਬਹੁਤ ਬਹੁਤ ਸਵਾਗਤ ਹੈ। ਉਮੀਦ ਹੈ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਸਵੇਰ ਦਾ ਟਾਈਮ ਹੈਗਾ, ਟਾਈਮ ਹੋ ਗਿਆ, ਵੱਜ ਗਏ ਨੇ 11 ਤੇ ਮੈਂ ਤਿਆਰ ਹੋ ਗਈ ਹਾਂ। ਤੇ ਅੱਜ ਸੰਡੇ ਦਾ ਦਿਨ ਸੀਗਾ, ਬੱਚਿਆਂ ਦੇ ਵਾਲ ਧੋਏ ਨੇ, ਕੇਸ ਧੋਤੇ ਨੇ ਬੱਚਿਆਂ ਦੇ, ਤੇ ਫਿਰ ਬਾਅਦ ਚ ਨਹਾਉਂਦੇ ਨਹੀਂ ਹੈਗੇ, ਤੇ ਫਿਰ ਨਾ ਬੱਚਿਆਂ ਦਾ ਸਿਰ ਤੇ ਨਿੱਖਰਦਾ ਗਾ। ਇਸ ਕਰਕੇ ਵਾਲ ਜਿਹੜੇ ਬੱਚਿਆਂ ਧੋ ਦਿੱਤੇ ਨੇਗੇ। ਤੇ ਕੱਲ੍ਹ ਆਪਾਂ ਦਵਾਈ ਲੈ ਆਏ ਸੀ, ਪਰਸੋਂ ਦਵਾਈ ਲੈਣ ਨਹੀਂ ਜਾਇਆ ਗਿਆ, ਤੇ ਕਿਉਂਕਿ ਇਹਨਾਂ ਨੂੰ ਕੁਵੇਲਾ ਹੋ ਗਿਆ ਆਉਣ ਨੂੰ, ਫਿਰ ਕੋਈ ਟਾਈਮ ਨਹੀਂ ਰਹਿੰਦਾ ਸੀ। ਨਹੀਂ ਦਵਾਈ ਲੈਣ ਗਏ। ਤੇ ਮੈਂ ਇਹਨਾਂ ਨੂੰ ਪਹਿਲਾਂ ਕਿਹਾ, ਮੈਂ ਤੁਸੀਂ ਲੋਕੇਸ਼ਨ ਲਾ ਕੇ ਫਿਰ ਆਪਾਂ ਜਾਵਾਂਗੇ। ਤੇ ਮੈਂ ਉਹਨਾਂ ਨੂੰ ਵੀ ਕਿਹਾ, ਨੰਬਰ ਲਿਆ ਸੀ ਗੁੜੀਆ ਤੋਂ, ਵੀ ਸਾਨੂੰ ਲੋਕੇਸ਼ਨ ਸੈਂਡ ਕਰ ਦਿਓ। ਤੇ ਉਹ ਕਹਿੰਦੇ ਮੈਨੂੰ ਪਤਾ ਨਹੀਂ ਲੋਕੇਸ਼ਨ ਬਾਰੇ ਵੀ। ਇਸ ਦੱਸਦਾ ਸੀ ਵੀ ਪੰਜ ਕੁ ਦੁਕਾਨਾਂ ਛੱਡ ਕੇ ਫਿਰ ਡਾਕਟਰ ਨੇਗੇ, ਛੋਟਾ ਜਿਹਾ ਉਹਨਾਂ ਦਾ ਘਰ ਕਲੀਨਿਕ ਹੈਗਾ ਜਿੱਥੇ ਬੈਠਦੇ ਨੇਗੇ। ਤੇ ਅਸੀਂ ਤਾਂ ਉਹਨਾਂ ਪੰਜ ਛੇ ਦੁਕਾਨਾਂ ਦੇ ਲਵੇ ਘੁੰਮੀ ਗਏ ਨਾ, 10 ਕੁ ਦੁਕਾਨਾਂ ਦੇ ਵੀ ਇੱਥੇ ਹੋਊ, ਇੱਥੇ ਹੋਊ, ਕਿੱਧਰੋਂ ਸਾਨੂੰ ਮਿਲਿਆ। ਤੇ ਕਿਸੇ ਮੈਡੀਕਲ ਸ਼ੋਪ ਦੇ ਵਿੱਚ ਪੁੱਛਿਆ, ਕਿਉਂਕਿ ਮੈਡੀਕਲ ਸ਼ੋਪ ਵਾਲੇ ਨੂੰ ਹਰ ਡਾਕਟਰ ਦਾ, ਹਰ ਕਲੀਨਿਕ ਦਾ ਪਤਾ ਹੀ ਹੁੰਦਾ ਨਾ। ਤੇ ਅਸੀਂ ਉਹਨੇ ਉੱਥੋਂ ਪਤਾ ਕੀਤਾ ਤੇ ਉਹਨਾਂ ਨੇ ਸਾਨੂੰ ਹੋਰ ਰਾਹ ਪਾਤਾ, ਕਹਿੰਦੇ ਉੱਧਰ ਹੈਗਾ। ਤੇ 10-15 ਮਿੰਟ ਸਾਨੂੰ ਉੱਥੇ ਲੱਗ ਗਏ। ਤੇ ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ ਦੁਕਾਨਾਂ ਨੇ ਇੱਥੇ ਕੋਈ ਹੈਗੀ ਮੈਡੀਕਲ ਸ਼ੋਪ ਦੀ, ਜਿੱਧਰ ਅਸੀਂ ਗਏ ਸੀ ਉਦੋਂ ਤਾਂ ਡਾਕਟਰ ਵੀ ਹੈਗੇ ਸੀ ਕਾਫੀ ਤੇ ਮੈਡੀਕਲ ਦੇ ਦੁਕਾਨਾਂ ਵੀ ਹੈਗੀਆਂ ਸੀ ਨਾ। ਤੇ ਮੈਨੂੰ ਕਿਹਾ ਇੱਧਰ ਨਹੀਂ ਹੈਗਾ, ਵੀ ਉੱਧਰ ਹੀ ਹੋਊਗਾ। ਤੇ ਦੁਬਾਰਾ ਅਸੀਂ ਫਿਰ ਮੈਂ ਉਹਨਾਂ ਨੂੰ ਕਿਹਾ ਲੋਕੇਸ਼ਨ ਲਾ ਲਓ ਸੀ। ਫਿਰ ਲੋਕੇਸ਼ਨ ਲਾ ਕੇ ਫਿਰ ਅਸੀਂ ਵਾਪਸ ਆਏ ਤੇ ਫਿਰ ਲੋਕੇਸ਼ਨ ਸਾਨੂੰ ਮਿਲ ਗਿਆ ਕਲੀਨਿਕ। ਕਦੇ ਵਾਸਤੇ ਵੀ ਐਵੇਂ ਨਾ ਜਾਵੇ, ਲੋਕੇਸ਼ਨ ਭਰੋ ਤੇ ਜਾਓ ਹਨਾ, ਜਲਦੀ ਮਿਲ ਜਾਂਦਾ। ਤੇ ਉਹਨਾਂ ਨੂੰ ਥੋੜ੍ਹਾ ਪਤਾ ਨਹੀਂ ਸੀ, ਪਰ ਮੈਨੂੰ ਤਾਂ ਇੱਕ ਵਾਰ ਜਾ ਕੇ ਮੈਨੂੰ ਪਤਾ ਲੱਗ ਗਿਆ ਵੀ ਕਿੱਥੇ ਕੁ ਹੈਗਾ। ਤੇ ਚਾਹੇ ਇਕੱਲੀ ਵੀ ਵਗ ਜਾ ਤਾਂ ਵੀ ਪਤਾ ਲੱਗ ਜੂਗਾ, ਇੰਨਾ ਔਖਾ ਨਹੀਂ ਹੈਗਾ। ਤੇ ਕੱਲ੍ਹ ਦਵਾਈ ਡਾਕਟਰ ਨੇ ਕੋਈ ਜ਼ਿਆਦਾ ਨਹੀਂ ਦਿੱਤੀ ਹੈਗੀ, ਬਸ ਖਾਣ ਵਾਲੀ ਦਵਾਈ ਦਿੱਤੀ ਹੈਗੀ। ਤੇ ਬਸ ਮੈਂ ਲੈ ਕੇ ਆਈ ਹਾਂ 8 ਦਿਨਾਂ ਦੀ ਦਵਾਈ। ਤੇ ਮੈਂ ਕਿਹਾ ਦੇਖ ਲੈਣੀ ਹੈ ਨਾ ਕਿਵੇਂ ਦਾ ਰਿਜ਼ਲਟ ਆ ਵੀ। ਉਹ ਕਹਿੰਦਾ ਸੀ 10 ਦਿਨਾਂ ਦੀ ਲਓ, 15 ਦਿਨਾਂ ਦੀ ਲੈ ਲਓ। ਤੇ ਮੈਂ ਇੱਕ ਹਫ਼ਤੇ ਦੀ ਲੈ ਕੇ ਆਈ ਹਾਂ ਦਵਾਈ। ਬਸ ਇੱਕ ਇੱਕ ਕੈਪਸੂਲ ਦੁਪਹਿਰੇ ਖਾਣਾ ਗਾ ਤੇ ਇਹ ਗੋਲੀ ਸ਼ਾਮ ਨੂੰ ਲੈਣੀ ਹੈਗੀ। ਤੇ ਸ਼ਾਇਦ ਇਹ ਗੋਲੀ ਤਾਂ ਖਾਰਸ਼ ਦੀ ਹੋਊਗੀ ਮੇਰੇ ਖਿਆਲ, ਕਿਉਂਕਿ ਮੇਰੇ ਫੇਸ 'ਤੇ ਖਾਰਸ਼ ਵੀ ਬਹੁਤ ਹੁੰਦੀ ਹੈਗੀ। ਇਹ ਸਵੇਰੇ ਸ਼ਾਮ ਲੈਣੀ ਹੈਗੀ ਇਹ ਗੋਲੀ, ਕੋਈ ਜ਼ਿਆਦਾ ਦਵਾਈ ਨਹੀਂ ਹੈਗੀ। ਤੇ ਇੱਕ ਆਹ ਦਿੱਤੀ ਹੈਗੀ ਜੈਲ। ਪਹਿਲਾਂ ਵੀ ਮੈਂ ਦਵਾਈ ਇੱਥੋਂ ਲਈ ਸੀਗੀ ਸੰਗਰੂਰ ਤੋਂ, ਤੇ ਉਹਨਾਂ ਨੇ ਮੈਨੂੰ ਜੈਲ ਦਿੱਤੀ ਸੀਗੀ, ਤੇ ਉਹਨਾਂ ਨੇ ਵੀ ਹੁਣ ਜੈਲ ਦਿੱਤੀ ਹੈਗੀ। ਇਹ ਵਾਲੀ ਜੈਲ ਦਿੱਤੀ ਲਗਾਉਣ ਨੂੰ ਸਵੇਰੇ ਸ਼ਾਮ। ਇਹ ਵਾਲੀ ਸੋਪ ਦੇ ਨਾਲ ਫੇਸ ਧੋ ਕੇ ਫੇਰ ਲਾਉਣੀ ਹੈਗੀ। ਇਹ ਏਕ ਨੌ ਸਾਬਣ ਦਾ ਨਾਮ ਏਕ ਨੌ, ਇਹ ਵਾਲੀ ਸਾਬਣ ਦਾ ਨਾਮ ਹੈਗਾ ਏਕ ਨੌ। ਇਹ ਵਾਲੀ ਸੋਪ ਦੇ ਨਾਲ ਫੇਸ ਧੋ ਕੇ ਤੇ ਵਿੱਚੋਂ ਵੀ ਐਵੇਂ ਹੈਗੀ, ਐਵੇਂ ਸਾਬਣ ਹੈਗੀ। ਤੇ ਇਹਦੇ ਨਾਲ ਫੇਸ ਧੋ ਕੇ ਬਸ ਇਹਦੇ ਵਿੱਚ ਵਿਟਾਮਿਨ ਤੇ ਟੀ ਟਰੀ ਆਇਲ ਸੋਪ ਐਵੇਂ ਦੇ ਚ ਹੁਣ ਤੱਤ ਨੇਗੇ। ਇਹਨਾਂ ਦੀ ਸੋਪ ਜਿਹੜੀ ਬਣੀ ਹੋਈ ਹੈਗੀ।
ਦੇਖੋ ਕੀ ਰਿਜ਼ਲਟ ਮਿਲਦਾ ਗਾ। ਇੱਕ ਵਾਰ ਐਵੇਂ ਠੀਕ ਹੋ ਜਾਂਦਾ, ਜੇ ਬਾਅਦ 'ਚ ਆਪਾਂ ਦਵਾਈ ਖਾਣੋਂ ਹਟ ਜਾਂਦੇ ਹੈਗੇ, ਫਿਰ ਹੋ ਜਾਂਦਾ ਗਾ ਵੀ ਦੁਬਾਰਾ ਹੋ ਜਾਂਦੇ ਨੇਗੇ। ਪਰ ਉਹ ਗੁੜੀਆ ਕਹਿੰਦੀ ਮੈਂ ਮਹੀਨਾ ਹੋ ਗਿਆ, ਮੈਨੂੰ ਡੇਢ ਮਹੀਨਾ ਦਵਾਈ ਛੱਡੀ ਨੂੰ, ਤੇ ਉਹਦਾ ਫੇਸ ਬਹੁਤ ਜ਼ਿਆਦਾ ਸਾਫ਼ ਹੋ ਗਿਆ ਗਾ। ਨਹੀਂ ਉਹਨਾਂ ਨੇ ਬਹੁਤ ਕਿਤੋਂ ਦਵਾਈ ਖਾ ਲਈ ਸੀ, ਉਹ ਠੀਕ ਨਹੀਂ ਹੋਇਆ ਸੀਗਾ। ਇਹ ਵਾਲੀ ਟਿਊਬ ਦਿੱਤੀ ਲਗਾਉਣ ਬਸ ਸਵੇਰ ਸ਼ਾਮ ਸਾਬਣ ਨਾਲ ਫੇਸ ਧੋ ਕੇ ਲਾਉਣੀ ਆ। ਇੱਕ ਆਪਣੇ ਹੋਰ ਵੀ ਜਦੋਂ ਆਪਾਂ ਕੋਈ ਦਵਾਈ ਸ਼ੁਰੂ ਕਰਦੇ ਹਾਂ ਜਾਂ ਕੋਈ ਆਪਾਂ ਸਕਿਨ ਕੇਅਰ ਰੂਟੀਨ ਸ਼ੁਰੂ ਕਰਦੇ ਹਾਂ, ਤਾਂ ਆਪਣਾ ਫੇਸ ਦੇ ਆਟੋਮੈਟਿਕ 30% ਫਰਕ ਪੈ ਜਾਂਦਾ। ਜਦੋਂ ਆਪਾਂ ਦਵਾਈ ਲੈਂਦੇ ਹਾਂ ਨਾ, ਆਪਾਂ ਆਪਣੀ ਜਿਹੜੀ ਕੇਅਰ ਕਰਨ ਲੱਗ ਜਾਂਦੇ ਵੀ ਆਪਣੇ ਹਾਂ ਪੈਸੇ ਲੱਗੇ ਨੇ, ਦਵਾਈ ਲੈਣੀ ਆਪਣੇ ਟਾਈਮ ਨਾਲ ਨਾ, ਫੇਸ ਧੋਣਾ ਤੇ ਲਾਉਣਾ, ਤੇ ਬਹੁਤ ਫਰਕ ਪੈਂਦਾ। ਕਰਨੀ ਘੋਲ ਹੋ ਜਾਂਦੀ ਫੇਸ ਵਗੈਰਾ ਵਾਰ-ਵਾਰ ਧੋਣ ਦੀ ਆਪਾਂ ਨੂੰ। ਤੇ ਡਸਟ ਨਾਲ ਵੀ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਨੇਗੀਆਂ ਜੇ ਆਪਾਂ ਵਾਰ-ਵਾਰ ਫੇਸ ਧੋਈਏ। ਜਿਵੇਂ ਜਦੋਂ ਜ਼ਿਆਦਾ ਜ਼ਿਆਦਾ ਗਰਮੀ ਹੁੰਦੀ ਆ, ਉਹ ਤਾਂ ਆਪਾਂ ਨਾ ਵਾਰ-ਵਾਰ ਫੇਸ ਧੋ ਲੈਂਦੇ ਹੈਗੇ। ਜਦੋਂ ਥੋੜ੍ਹਾ ਜਿਹਾ ਮੌਸਮ ਠੀਕ ਹੋ ਜਾਂਦਾ, ਫਿਰ ਆਪਾਂ ਨੂੰ ਕਈ ਵਾਰ ਫੇਸ ਨਹੀਂ ਧੋਤਾ ਜਾਂਦਾ ਤੇ ਆਪਣੀ ਇੱਕ ਰੂਟੀਨ ਬਣ ਜਾਂਦੀ ਡੇਲੀ ਦੀ ਕੇਅਰ ਕਰਨ ਦੀ। ਐਵੇਂ ਦੇ ਨਾਲ ਵੀ ਬਹੁਤ ਫਰਕ ਪੈ ਜਾਂਦਾ ਸਕਿੰਨ ਦਾ, ਸਕਿੰਨ ਸਾਫ਼ ਹੋਣ ਲੱਗ ਜਾਂਦੀ, ਕੋਈ ਵੀ ਪ੍ਰੋਬਲਮ ਹੋਵੇ। ਚਲੋ ਜੀ ਦੇਖਦੇ ਹੈਗੇ, ਜ਼ਿਆਦਾ ਟਾਈਮ ਡਾਕਟਰ ਦਵਾਈ ਨਹੀਂ ਖਵਾਉਂਦੇ ਉਹ, ਮਹੀਨਾ ਡੇਢ ਮਹੀਨਾ ਖਵਾਉਣਗੇ, ਤਿੰਨ ਵਾਰ ਦਵਾਈ ਲਿਆਉਣੀ ਪਊਗੀ। ਕਿਉਂਕਿ ਮੇਰਾ ਤਾਂ ਬਹੁਤ ਠੀਕ ਆ ਫੇਸ, ਉਹ ਤਾਂ ਬਹੁਤ ਜ਼ਿਆਦਾ ਫੇਸ ਦੇ ਉੱਪਰ ਮੈਂ ਮਾਤਾ ਦੇ ਜਿਹੜੇ ਦਾਗ ਬਣੇ ਹੋਏ ਸੀਗੇ, ਫਿੰਸੀਆਂ ਦੇ ਵੀ ਸਾਰੇ ਫੇਸ ਦੇ ਉੱਪਰ, ਸਾਰੀ ਸਕਿੰਨ ਦੇ ਉੱਪਰ, ਬਾਹਾਂ ਦੇ ਉੱਪਰ ਤੇ ਆਹ ਗਰਦਨ ਦੇ ਸਾਰੇ ਐਵੇਂ ਬਰੀਕ ਬਰੀਕ ਦਾਗ ਸੀਗੇ। ਤੇ ਮੈਂ ਤਾਂ ਨਹੀਂ ਦੇਖਿਆ ਹੈਗਾ, ਮੰਮੀ ਕਹਿੰਦੀ ਵੀ ਫੇਸ ਬਿਲਕੁਲ ਸਾਫ਼ ਹੋ ਗਿਆ, ਭਾਬੀ ਨੇ ਵੀ ਦੱਸਿਆ। ਤੇ ਤਾਂ ਹੀ ਇਸ ਕਰਕੇ ਲੈਣ ਵਗ ਗਏ ਨਾ, ਜੇ ਆਪਾਂ ਕਿਸੇ ਦੇਖੇ ਨਹੀਂ ਇਸ ਕਰਕੇ ਮੈਂ ਵੀ। ਤੇ ਉਹਨਾਂ ਦੀ ਦਵਾਈ ਤਾਂ ਬਹੁਤ ਮਹਿੰਗੀ ਆਈ ਸੀ, ਮੇਰੀ ਦਵਾਈ ਆਈ ਸਿਰਫ 400 ਦੀ, ਤੇ ਉਹ ਕਹਿੰਦੇ ਮੇਰੀ ਦਵਾਈ ਤਾਂ ਫਸਟ ਟਾਈਮ ਆਈ ਸੀ 5000 ਦੀ, ਕਿਉਂਕਿ ਉਹਨਾਂ ਦੇ ਬਹੁਤ ਜ਼ਿਆਦਾ ਫਿਰ ਕੰਮ ਖਰਾਬ ਸੀਗਾ। ਤੇ ਉਹਦਾ ਪੈਰ ਵੀ ਤੇ ਹੱਥ ਵੀ ਸਾਰੇ ਐਵੇਂ ਉਧੜ ਜਾਂਦੇ ਸੀਗੇ ਮਾਸ, ਇੰਨਾ ਜ਼ਿਆਦਾ ਬੁਰਾ ਹਾਲ ਸੀ ਸਕਿੰਨ ਦਾ। ਜਿਵੇਂ ਪਾਣੀ ਵਿੱਚ, ਸਰਫ ਵਿੱਚ ਨਹੀਂ ਹੱਥ ਪਾ ਸਕਦੇ ਸੀਗੇ, ਤੇ ਠੰਡੇ ਵਿੱਚ ਨਾਲ ਦੀ ਨਾਲ ਹੱਥ ਐਵੇਂ ਆਹ ਚੀਜ਼ਾਂ ਐਵੇਂ ਵਿੱਚੋਂ ਮਾਸ ਨਿਕਲਣ ਲੱਗ ਜਾਂਦਾ ਸੀਗਾ, ਇੰਨਾ ਬੁਰਾ ਹਾਲ ਸੀ। ਤੇ ਬਸ ਮੈਨੂੰ ਫੇਸ ਦੀ ਪ੍ਰੋਬਲਮ ਹੈਗੀ, ਜਿਵੇਂ ਫੇਸ ਉੱਪਰ ਆਹ ਚੀਜ਼ਾਂ ਦੇ ਉੱਪਰ ਬਸ ਫਿੰਸੀਆਂ ਨੇਗੀਆਂ, ਤੇ ਇੱਧਰ ਨਹੀਂ ਹੁੰਦੀਆਂ, ਇਹ ਵਾਲੀ ਸਾਈਡ ਹੁੰਦੀਆਂ ਨੇ ਸਿਰਫ ਜ਼ਿਆਦਾ, ਤੇ ਇਹ ਵਾਲੀ ਸਾਈਡ ਨਹੀਂ ਹੁੰਦੀਆਂ ਹੈਗੀਆਂ। ਤੇ ਜਾਂ ਆਹ ਚੀਜ਼ਾਂ 'ਤੇ ਬਲੈਕਨੈਸ ਹੋਣ ਲੱਗ ਜਾਂਦੀ ਹੈਗੀ। ਇੱਥੇ ਆਹ ਤੁਹਾਨੂੰ ਦਿਖ ਰਿਹਾ ਉਹ ਕੈਮਰੇ ਵਿੱਚ, ਤੇ ਆਹ ਇੰਨੀ ਕੁ ਚੀਜ਼ ਬਸ ਮੇਰੀ ਐਵੇਂ ਹੁੰਦੀ ਆ, ਬਲੈਕ ਹੁੰਦਾ ਜਾਂ ਵਿੱਚ ਆਪਾਂ ਕਿੱਲ ਕਹਿ ਲਓ ਬਰੀਕ ਬਰੀਕ, ਤੇ ਇਹ ਦੁਖਦੇ ਵੀ ਨੇ। ਆਹ ਸਾਈਡ ਤਾਂ, ਇਹ ਸਾਈਡ ਤਾਂ ਨਹੀਂ ਮੇਰੇ ਦੁਖਦੇ ਹੈਗੇ, ਇਹ ਸਾਈਡ ਤਾਂ ਮੇਰੇ ਬਹੁਤ ਜ਼ਿਆਦਾ ਪੇਨ ਹੋਣ ਲੱਗ ਜਾਂਦੀ ਜਦੋਂ ਹੁੰਦੀਆਂ ਨੇ ਫਿੰਸੀਆਂ। ਤੇ ਇਹ ਰਿਜ਼ਲਟ ਮਿਲਦਾ ਗਾ ਨਾ, ਤੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ ਵੀ ਕੀ ਰਿਜ਼ਲਟ ਮਿਲਿਆ। ਜੇ ਕਿਸੇ ਨੂੰ ਪ੍ਰੋਬਲਮ ਹੈਗੀ ਹੈ ਜਾਂ ਕਿਸੇ ਤੁਹਾਡੇ ਕੋਈ ਵੀ ਮਾਤਾ ਦੇ ਕੋਈ ਦਾਗ ਵਗੈਰਾ ਪਏ ਹੋਣ, ਤਾਂ ਤੁਸੀਂ ਉੱਥੋਂ ਦਵਾਈ ਲਿਆ ਸਕਦੇ ਹੋ ਤੇ ਬਹੁਤ ਸੈੱਟ ਹੋ ਜਾਂਦੇ। ਬਾਕੀ ਆਪਾਂ ਖੋਪੇ ਦਾ ਤੇਲ ਲਾਈਏ ਡੇਲੀ ਫੇਸ ਦੇ ਉੱਪਰ, ਜੇ ਕੋਈ ਦਾਗ ਹੋਣ, ਉਹਨਾਂ ਨਾਲ ਵੀ ਬਹੁਤ ਹੀ ਜ਼ਿਆਦਾ ਫਰਕ ਪੈ ਜਾਂਦਾ ਗਾ। ਜਿਵੇਂ ਵਿਟਾਮਿਨ ਦੇ ਕੈਪਸੂਲ ਤੇ ਮੈਂ ਵੀ ਇਹ ਤੇ ਆਪਾਂ ਲੱਗ ਜਾਂਦੇ ਹੈਗੇ।
ਤੇ ਮੈਂ ਵਿਟਾਮਿਨ ਦੇ ਕੈਪਸੂਲ ਖਾਣ ਵੀ ਲੱਗ ਗਈ ਸੀ, ਫੇਸ ਤੇ ਲਗਾਉਣ ਵੀ ਲੱਗ ਗਈ ਸੀ, ਪਰ ਮੇਰੀ ਫਿਨਿਸ਼ਿੰਗ ਜ਼ਿਆਦਾ ਹੋ ਗਈ ਇਹਦੇ ਨਾਲ, ਪਤਾ ਨਹੀਂ ਕੀ ਪ੍ਰੋਬਲਮ ਹੋਈ। ਤੇ ਨਹੀਂ ਮੇਰੇ ਹਟ ਜਾਂਦੇ ਸੀ 5-7 ਦਿਨ ਹੋ ਕੇ, ਫਿਰ ਫੇਸ ਸਾਫ਼ ਹੋ ਜਾਂਦਾ ਸੀ। ਪਰ ਹੁਣ ਤਾਂ ਮੈਨੂੰ ਲਗਾਤਾਰ ਮਹੀਨਾ ਡੇਢ ਮਹੀਨਾ ਹੋ ਗਿਆ ਤੇ ਮੈਂ ਇੰਨੇ ਕੈਪਸੂਲ ਖਾ ਲਏ ਨੇਗੇ ਤੇ ਸ਼ਾਇਦ ਮੇਰੇ ਸਕਿਨ ਦੇ ਜਿਹੜੀ ਓਇਲੀ ਚੀਜ਼ ਨਹੀਂ ਲੱਗਦੀ, ਸਕਿਨ ਵੀ ਡਰਾਈ ਹੈਗੀ, ਉਹ ਕਰਕੇ ਜ਼ਿਆਦਾ ਫਿਨਸੀਆਂ ਹੋਣ ਲੱਗ ਗਏ। ਫਿਰ ਮੈਂ ਬੰਦ ਕਰਤੇ ਸੀ ਲਗਾਉਣੇ ਵੀ, ਖਾਣੇ ਵੀ। ਡੇਲੀ ਸ਼ਾਮ ਨੂੰ ਮੈਂ ਲਗਾਉਣ ਲੱਗ ਗਈ ਸੀ, ਪਰ ਮੈਨੂੰ ਐਂ ਹੋ ਗਿਆ ਮੇਰੀ ਫਿਨਸੀਆਂ ਜ਼ਿਆਦਾ ਹੋਈ ਗਈ। ਤੇ ਬਾਕੀ ਪਾਣੀ ਵੱਧ ਤੋਂ ਵੱਧ ਪੀਏ, ਮੈਨੂੰ ਵੀ ਹੁੰਦਾ ਪਾਣੀ ਵੱਧ ਤੋਂ ਵੱਧ ਪੀਏ, ਜਿਵੇਂ ਅੱਚ ਵੀ ਜਿਹੀ ਨਹੀਂ ਲੱਗਦੀ ਹੁੰਦੀ ਤੇ ਮੈਨੂੰ ਐਵੇਂ ਅੱਚ ਵੀ ਜਿਹੀ ਘਬਰਾਹਟ ਜਿਹਾ ਬਹੁਤ ਹੁੰਦਾ। ਤੇ ਡਾਕਟਰ ਕਹਿੰਦਾ ਪਾਣੀ ਵੀ ਵੱਧ ਤੋਂ ਵੱਧ ਪੀਣਾ ਗਾ, ਕੋਈ ਵੀ ਲਿਕੁਇਡ ਚੀਜ਼ ਜਿਵੇਂ ਜੂਸ ਵਗੈਰਾ, ਜੂਸ, ਦੁੱਧ ਤੇ ਕੋਈ ਸ਼ੇਕ ਬਣਾ ਕੇ ਵੀ ਉਹ ਪੀਆ ਕਰੋ ਵੱਧ ਤੋਂ ਵੱਧ। ਬਸ ਘੋਲ ਹੋ ਜਾਂਦੀ ਹੈ ਨਾ ਖਾਣ ਪੀਣ ਦੀ। ਤੇ ਪਾਣੀ ਤਾਂ ਮੈਂ ਪੀਂਦੀ ਹਾਂ ਬਹੁਤ, ਪਰ ਫਿਰ ਵੀ ਹੁਣ ਮੌਸਮ ਦਾ ਫਰਕ ਪੈ ਗਿਆ, ਹੁਣ ਪਾਣੀ ਥੋੜ੍ਹਾ ਘੱਟ ਜਾਂਦਾ ਗਾ। ਗਰਮੀ 'ਚ ਆਪਾਂ ਪੀ ਲੈਂਦੇ ਹਾਂ ਪਾਣੀ ਆਰਾਮ ਨਾਲ 6-7 ਲੀਟਰ ਸ਼ਾਮ ਨੂੰ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ, ਕੋਈ ਲੇਟ ਹੋ ਰਿਹਾ ਬੁਟੀਕ ਦੇ ਲਈ। ਤੇ ਮੈਂ ਤੁਹਾਨੂੰ ਵੀਡੀਓ ਸ਼ੇਅਰ ਕਰਦਾ, ਸਿਰ ਭੈਣ ਨੂੰ ਪ੍ਰੋਬਲਮ ਹੁੰਦੀ ਹੈਗੀ। ਤੇ ਇੱਕ ਵਾਰ ਮੈਂ ਸੰਗਰੂਰ ਦਵਾਈ ਲੈਣ ਗਈ ਸੀਗੀ ਤੇ ਉਹ ਕੁੜੀ ਦੀ ਮੈਰਿਜ ਸੀਗੀ, ਉਹਦਾ ਫੇਸ ਜਿਹੜਾ ਇੱਥੇ ਸੀ ਇੰਨਾ ਲਾਲ ਸੀ, ਇੰਨਾ ਫੇਸ ਖਰਾਬ ਸੀ ਮੇਰਾ ਦੇਖ ਕੇ। ਉਹ ਕਹਿੰਦੀ ਮੇਰੇ ਮੈਰਿਜ ਵਿੱਚ, ਮੇਰੇ ਵਿਆਹ ਵਿੱਚ ਸਿਰਫ 20 ਦਿਨ ਰਹਿ ਗਏ ਨੇਗੇ। ਤੇ ਫਿਰ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਪਟਿਆਲੇ ਡਾਕਟਰ ਨੇਗੇ, ਇਹਨਾਂ ਨੇ ਦਵਾਈ ਖਾਧੀ ਸੀ ਮੇਰੇ ਹਸਬੈਂਡ ਨੇ, ਮੇਰਾ ਫੇਸ ਬਹੁਤ ਜ਼ਿਆਦਾ ਖਰਾਬ ਸੀਗਾ ਤੇ ਉੱਥੋਂ ਠੀਕ ਹੋਇਆ ਸੀ। ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ, ਮੇਰਾ ਉਹਨਾਂ ਨੇ ਨੰਬਰ ਲੈ ਲਿਆ ਸੀ, ਵੀ ਤੁਸੀਂ ਉੱਥੋਂ ਜਾ ਕੇ ਦਵਾਈ ਲਿਆਓ ਵੀ ਸਾਨੂੰ ਸਾਡਾ ਫੇਸ ਠੀਕ ਹੋ ਜਾਊਗਾ, ਕਿਉਂਕਿ ਇਹਨਾਂ ਦੇ ਬਹੁਤ ਜ਼ਿਆਦਾ ਫਿੰਸੀਆਂ ਸੀ, ਫੇਸ ਲਾਲ ਹੋ ਜਾਂਦਾ ਸੀਗਾ। ਤੇ ਉਹਦਾ ਕੁੜੀ ਦਾ ਇੰਨਾ ਫੇਸ ਲਾਲ, ਇੱਥੋਂ ਵੀ ਇੱਥੋਂ ਵੀ, ਸਾਰੇ ਮੂੰਹ 'ਤੇ ਇੰਨੀਆਂ ਫੁੰਸੀਆਂ ਸੀ, ਇਹਨਾਂ ਦਾ ਫੇਸ ਦਾ ਬੁਰਾ ਹਾਲ ਸੀ। ਮੈਨੂੰ ਦੇਖ ਕੇ ਬਹੁਤ ਮਨ ਦੁਖੀ ਹੋਇਆ, ਵਿਚਾਰੀ ਉਹ ਰੋਵੇ, ਕਹਿੰਦੀ ਮੇਰੇ ਵਿਆਹ ਦੇ ਵਿੱਚ ਨਾ 20 ਦਿਨ ਰਹਿ ਗਏ, ਵੀ ਉਹਦਾ ਫੇਸ ਬਿਲਕੁਲ ਐਵੇਂ ਦੀ ਰੰਗ ਉਹਦਾ ਸਾਫ਼ ਸੀਗਾ ਤੇ ਸਕਿਨ ਦੇ ਵਿੱਚ ਐਵੇਂ ਲਾਲੀ, ਪਤਾ ਨਹੀਂ ਕੋਈ ਸ਼ਾਇਦ ਕੋਈ ਮੈਡੀਸਨ ਵਗੈਰਾ ਲਾ ਲਈ। ਜਿਹੜੀ ਮੈਡੀਸਨ ਟਿਊਬਾਂ ਨਹੀਂ ਹੁੰਦੀਆਂ ਨਿੱਕੀ ਨਿੱਕੀਆਂ ਆਉਂਦੀਆਂ ਨੇ, ਆਪਾਂ ਮੈਡੀਕਲ ਸ਼ੋਪ ਤੋਂ ਲੈ ਕੇ ਦੇਖ ਕੇ ਲੈ ਲੈਂਦੇ ਹਾਂ, ਜਾਂ ਕਿਸੇ ਤੋਂ ਆਪਣੇ ਦਾ ਕਹਿ ਤਾ ਵੀ ਤੁਸੀਂ ਇਹ ਲਾ ਲਓ, ਤੇ ਉਹ ਕਦੇ ਵਾਸਤੇ ਵੀ ਨਹੀਂ ਲਾਉਣੀ ਚਾਹੀਦੀ ਹੈਗੀ। ਤੇ ਉਹਨੇ ਉਹ ਲਾਈ ਸੀਗੀ ਤੇ ਉਹਦਾ ਫੇਸ ਇੰਨਾ ਖਰਾਬ ਤੇ ਬਹੁਤ ਜ਼ਿਆਦਾ ਬੁਰੀ ਹਾਲਤ। ਤੇ ਮੈਂ ਉਹਨੂੰ ਕਿਹਾ ਸੀ ਵੀ ਤੁਸੀਂ ਪਟਿਆਲੇ ਤੋਂ ਜਾ ਕੇ ਦਵਾਈ ਲਿਆਓ, ਵੀ ਦਵਾਈ ਤਾਂ ਕਾਫੀ ਮਹਿੰਗੀ ਦਿੰਦੇ ਨੇਗੇ, ਵੀ ਤੁਸੀਂ ਉੱਥੇ ਜਾ ਕੇ ਪਤਾ ਕਰ ਲਓ। ਫਿਰ ਪਤਾ ਨਹੀਂ ਉਹ ਉੱਥੋਂ ਲਿਆਏ ਨੇ ਦਵਾਈ ਕਿ ਨਾ ਲਿਆਏ ਨੇ। ਉਹਨਾਂ ਨੇ ਮੇਰਾ ਨੰਬਰ ਤਾਂ ਲੈ ਲਿਆ ਸੀ, ਮੈਂ ਉਹਨੂੰ ਐਡਰੈਸ ਸੈਂਡ ਕਰਤਾ ਸੀਗਾ। ਡਾਕਟਰ ਵਾਲੀਆ ਨੇਗੇ ਤੇ ਉੱਥੇ ਪਤਾ ਨਹੀਂ, ਮੈਂ ਤਾਂ ਮੁੜ ਕੇ ਪੁੱਛਿਆ ਨਹੀਂ, ਮੇਰੇ ਕੋਲ ਨੰਬਰ ਨਹੀਂ ਉਹਨਾਂ ਦਾ ਹੈਗਾ ਤੇ ਮੈਂ ਨੰਬਰ ਸੇਵ ਨਹੀਂ ਕੀਤਾ, ਉਹਨਾਂ ਨੇ ਮੇਰਾ ਨੰਬਰ ਸੇਵ ਕਰ ਲਿਆ ਸੀਗਾ। ਤੇ ਫਿਰ ਉੱਥੋਂ ਦਵਾਈ ਲੈ ਕੇ ਇੰਨਾ ਕੁੜੀ ਦਾ ਫੇਸ ਖਰਾਬ, ਬਹੁਤ ਔਖਾ ਹੋ ਜਾਂਦਾ ਇੰਨੀ ਛੋਟੀ ਉਮਰ ਵਿੱਚ ਫੇਸ ਵੀ ਖਰਾਬ ਹੋ ਜੇ। ਤੇ ਕਿਸੇ ਨੂੰ ਕਹੇ ਕਹਾਏ ਆਪਾਂ ਨੂੰ ਕੋਈ ਚੀਜ਼ ਨਹੀਂ ਲਾਉਣੀ ਚਾਹੀਦੀ ਹੈਗੀ, ਆਪਣੀ ਸਕਿਨ ਅਕੋਰਡਿੰਗ ਡਾਕਟਰ ਨੂੰ ਚੈੱਕ ਕਰਾ ਕੇ ਫਿਰ ਕੋਈ ਵੀ ਫੇਸ 'ਤੇ ਚੀਜ਼ ਲਾਓ। ਜਿਵੇਂ ਆਪਾਂ ਆਹ ਦੇਸੀ ਨੁਕਤੇ ਵੀ ਆਪਾਂ ਫੇਸ 'ਤੇ ਲਾ ਲੈਂਦੇ ਹਾਂ ਨਾ, ਵੀ ਕੋਈ ਚੀਜ਼ ਫੇਸ 'ਤੇ ਨਹੀਂ ਲਾਉਣੀ। ਮੈਂ ਸਾਬਣ ਵੀ ਨਹੀਂ ਫੇਸ 'ਤੇ ਲਾਉਂਦੀ ਹੁਣ, ਨਾ ਕੋਈ ਫੇਸ ਵਾਸ਼ ਨਾ ਸਾਬਣ।
ਤੇ ਫੇਸ ਖਰਾਬ ਹੋ ਜਾਂਦਾ, ਆਪਾਂ ਕੋਈ ਨਾ ਕੋਈ ਚੀਜ਼ ਵਰਤ ਲੈਂਦੇ ਹਾਂ, ਕਦੇ ਆਹ ਵਰਤ ਲਈ, ਕਦੇ ਆਹ ਵਰਤ ਲਈ। ਇਹਦੇ ਨਾਲ ਵੀ ਬਹੁਤ ਜਿਹੜਾ ਫੇਸ ਖਰਾਬ ਹੁੰਦਾ। ਹੁਣ ਮੈਂ ਬਿਲਕੁਲ ਬੰਦ ਕਰਤਾ, ਕੋਈ ਵੀ ਚੀਜ਼ ਨਹੀਂ ਲਾਉਂਦੀ ਫੇਸ 'ਤੇ। ਇੱਕ ਬਸ ਜੌਨਸਨ ਬੇਬੀ ਸਾਬਣ ਨਾਲ ਮੂੰਹ ਧੋ ਲੈਣੀ ਆ, ਨਾ ਕੋਈ ਲੋਸ਼ਨ, ਨਾ ਕੋਈ ਕਰੀਮ, ਕੁਛ ਵੀ ਨਹੀਂ ਫੇਸ 'ਤੇ ਲਾਉਂਦੀ। ਬਸ ਜਿਹੜੀ ਹੁਣ ਜੈਲ ਦਿੱਤੀ ਆ, ਬਸ ਸਿਰਫ ਉਹੀ ਲਾਉਣੀ ਹੈ। ਚਲੋ ਜੀ, ਆਪਾਂ ਸੂਟ ਕੀਤਾ ਆਪਣੇ ਲੈਸਾਂ ਲਗਾ ਕੇ ਤਿਆਰ, ਸੈਂਟਰ ਪੈਨਲ ਪਾਏ ਨੇਗੇ ਤੇ ਪ੍ਰੈਸ ਕਰਕੇ ਉਹ ਹੋ ਜਾਊ। ਉਹਨੂੰ ਪ੍ਰੈਸ ਕਰਕੇ ਮੈਨੂੰ ਬਹੁਤ ਜ਼ਿਆਦਾ ਔਖਾ ਹੁੰਦਾ ਗਾ, ਪ੍ਰੈਸ ਟੇਬਲ ਲੈ ਕੇ ਆਉਣਾ ਗਾ ਨਾਲ। ਤੇ ਹੁਣ ਲਾਈਨਿੰਗ ਵਾਲੇ ਕੱਪੜੇ ਨੂੰ ਪ੍ਰੈਸ ਬਣਾਉਣਾ ਨਹੀਂ ਹੁੰਦੀ ਹੈਗੀ, ਪ੍ਰੈਸ ਹੋਵੇ ਨਾਲ ਨਾ ਫਿਰ ਸੂਟ ਦੀ ਬਹੁਤ ਜ਼ਿਆਦਾ ਵਧੀਆ ਗੱਲ ਬਣਦੀ ਹੈਗੀ। ਸੈਂਟਰ ਪੈਨਲ ਵਾਲਾ ਨਾਲ ਲੈਸ ਲਗਾਈ ਆਪਾਂ ਨੇ ਤੇ ਗਲਾ ਸਿੰਪਲ ਰੱਖਿਆ ਹੈਗਾ ਬਸ। ਤੇ ਹੁਣ ਮੈਂ ਘੇਰਾ ਫੋਲਡ ਕਰਦੀ ਸੀਗੀ, ਚਾਕ ਵਗੈਰਾ ਘੇਰਾ ਫੋਲਡ ਕਰ ਦਿੱਤਾ, ਚਾਕ ਰਹਿ ਗਏ ਨੇਗੇ। ਲਓ ਜੀ, ਟਾਈਮ ਹੋ ਗਿਆ, ਵੱਜ ਗਏ ਦੁਪਹਿਰ ਦੇ 3 ਤੇ ਹੁਣ ਆਪਾਂ ਚੱਲਦੇ ਹਾਂ ਜਲਦੀ, ਕਿਉਂਕਿ ਸਾਗ ਬਣਾਉਣਾ, ਸਾਗ ਲੈ ਆਏ, ਫੋਨ ਕਰਤਾ ਮੈਨੂੰ, ਕਹਿੰਦੇ ਸਾਗ ਬਣਾ ਲਓ ਆ ਕੇ, ਜਲਦੀ ਆ ਜਾਓ। ਤੇ ਕਮੀਜ਼ ਮੈਂ ਬਣਾ ਦਿੱਤਾ, ਇੱਕ ਕਮੀਜ਼ ਆਪਣਾ ਗਲਤ ਕੱਟਿਆ ਹੋਇਆ ਗਿਆ ਸੀ ਕਿਸੇ ਭੈਣ ਦਾ ਤੇ ਮਾਸੀ ਦਾ, ਉਹ ਭੈਣ ਤੋਂ ਗਲਤ ਕੱਟਿਆ ਗਿਆ ਤੇ ਉਹ ਆਪਣਾ ਠੀਕ ਕਰਨਾ ਗਾ। ਤੇ ਉਹ ਕੱਲ੍ਹ ਵਾਲੀ ਵੀਡੀਓ ਤੁਹਾਨੂੰ ਸ਼ੇਅਰ ਕਰਾਂਗੇ ਵੀ ਆਪਣੇ ਗਲਤ ਕੱਟਿਆ ਜਾਵੇ ਕਈ ਵਾਰ ਕਮੀਜ਼, ਆਪਾਂ ਠੀਕ, ਕਈ ਵਾਰ ਗਲਤ ਕੱਟਿਆ ਜਾਵੇ ਕਮੀਜ਼ ਤਾਂ ਆਪਾਂ ਨੂੰ ਠੀਕ ਕਿਵੇਂ ਕਰ ਸਕਦੇ ਹੈਗੇ। ਤੇ ਇੱਕ ਵਾਰ ਹੁਣ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿਵੇਂ ਦਾ ਲੱਗਿਆ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰਿਓ ਤੇ ਵਲੌਗ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਤੇ ਪਲੀਜ਼ ਦੁਬਾਰਾ ਫਿਰ ਰਿਕੁਐਸਟ ਆ, ਚੈਨਲ ਤੇ ਨਵੇਂ ਹੋਗੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਚਲੋ ਜੀ, ਆਪਾਂ ਵੀਡੀਓ ਇੱਥੇ ਐਂਡ ਕਰਦੇ ਆਂਗੇ। ਵੀਡੀਓ ਲੱਗੀ ਹੋਈ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਫਿਰ ਆਪਾਂ ਕੱਲ੍ਹ ਨੂੰ ਫਿਰ ਮਿਲਦੇ ਹਾਂ ਇੱਕ ਨਵੇਂ ਵਲੌਗ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ।